ਜੇ ਕਿਸੇ ਦੀ ਇੱਜ਼ਤ ਨੂੰ ਤੁਸੀਂ ਲਲਕਾਰਦੇ ਹੋ, ਉਹ ਇੱਕ ਦੀ ਨਹੀਂ ਲਲਕਾਰ ਰਹੇ, ਸ਼ਹਿਰ ਦੇ 40 ਲੱਖ ਲੋਕ, ਉਹਨਾਂ ਦੀ ਇੱਜ਼ਤ ਨੂੰ ਤੁਸੀਂ ਵੰਕਾਰ ਰਹੇ ਹੋ, ਉਹਨਾਂ ਨੂੰ ਲਲਕਾਰ ਰਹੇ ਹੋ।
ਮੇਅਰ ਮੈਡਮ ਨੂੰ ਸਤਿਕਾਰ ਦੇ ਨਾਲ 20 ਕਾਉਂਸਲਰ ਮਿਲਣ ਆਏ ਨੇ ਆਪਣੇ ਕੰਮਾਂ ਵਾਸਤੇ, ਸ਼ਹਿਰ ਦੇ ਵਿਕਾਸ ਦੇ ਲਈ, ਤੇ ਆਪਾਂ ਉਹਨਾਂ ਨੂੰ ਧੱਕੇ ਮਾਰ ਕੇ ਕਹੀਏ ਜੀ ਬਾਹਰ ਕੱਢ ਦਿਓ, ਜੇ ਧਰਨਾ ਲਾਓਗੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ। ਇਹੋ ਜਿਹੀ ਸ਼ਬਦਾਵਲੀ ਮੇਅਰ ਮੈਡਮ ਨੂੰ ਨਹੀਂ ਕਹਿਣੀ ਚਾਹੀਦੀ। ਜੇ ਅਸੀਂ ਆਪਣੇ ਕੰਮਾਂ ਵਾਸਤੇ ਮੇਅਰ ਮੈਡਮ ਨੂੰ ਮਿਲਣ ਆਏ ਆ ਤੇ ਮੇਅਰ ਮੈਡਮ ਨੂੰ ਵੀ ਠੰਡੇ ਮਤੇ ਨਾਲ ਗੱਲ ਸੁਣ ਕੇ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਸੀ, ਨਾ ਕਿ ਦੁਕਾਰ ਕੇ ਭੇਜ ਦੇਣਾ ਚਾਹੀਦਾ।
ਮੇਅਰ ਮੈਡਮ ਹੁਣ ਆਣ, ਅਸੀਂ ਉਹਨਾਂ ਦੇ ਨਾਲ ਦੇ ਹੀ ਹੈ, ਹਾਊਸ ਦੇ ਮੈਂਬਰ ਹੈ। ਪੁੱਛ ਲੈਣ ਕਿ ਭਾਈ ਕਿਹੜੀ ਗੱਲ ਦਾ ਤੁਹਾਨੂੰ ਬੁਰਾ ਲੱਗਿਆ, ਇੱਕ ਮਿੰਟ 'ਚ ਰਿਜ਼ੋਲਵ ਹੋ ਜਾਊਗੀ। ਹਾਈ ਹੈਡਡਨੈਸ ਨਹੀਂ ਰੱਖਣੀ ਚਾਹੀਦੀ।
ਸਮਰਥਨ ਭਾਜਪਾ ਨੂੰ ਦੇਣ ਦਾ ਕੀ ਮਕਸਦ?
ਸਰ, ਭਾਜਪਾ ਨੂੰ ਸਮਰਥਨ ਜਾਂ ਅਕਾਲੀ ਦਲ ਨੂੰ ਸਮਰਥਨ ਨਹੀਂ ਹੈ। ਅਸੀਂ ਵੀ ਆਪੋਜੀਸ਼ਨ 'ਚ, ਉਹ ਵੀ ਆਪੋਜੀਸ਼ਨ। ਉਹਨਾਂ ਦੀ ਬਣਦੀ ਰਿਸਪੈਕਟ ਤੇ ਜਿਹੜੇ ਹੱਕ ਨੇ, ਇਹ ਉਹਦੇ ਵਾਸਤੇ ਮੈਂ ਇੱਥੇ ਆਇਆ।
ਇਹਨਾਂ ਦੇ ਆਪ ਦੇ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਦੀ ਤਾਂ ਮੇਅਰ ਮੈਡਮ ਨਾਲ ਬਣਦੀ ਨਹੀਂ। ਅੱਜ ਹਫਤਾ ਪਹਿਲਾਂ ਐਫਐਨਸੀਸੀ ਦੀ ਮੀਟਿੰਗ ਹੋਈ ਹੈ ਔਰ ਇਹਨਾਂ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਨਾ ਆਪਸ ਦੇ ਵਿੱਚ ਤਾਲਮੇਲ ਹੋਣ ਕਰਕੇ ਐਫਐਨਸੀਸੀ ਦੀ ਸਾਡੀ ਮੀਟਿੰਗ ਕੈਂਸਲ ਹੋ ਗਈ।
Janhetaishi, TRP नहीं, भरोसा आपका।
ਕੱਲ ਤੋਂ ਹੀ ਲੁਧਿਆਣੇ ਦੇ ਵਿੱਚ ਲਗਾਤਾਰ ਵਿਵਾਦ ਚੱਲ ਰਿਹਾ ਹੈ। ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਨਾਲ ਇਹ ਵਿਵਾਦ ਚੱਲ ਰਿਹਾ ਹੈ। ਉਹਨਾਂ ਨੇ ਇਲਜ਼ਾਮ ਲਗਾਇਆ ਸੀ ਭਾਜਪਾ ਵਾਲਿਆਂ ਨੇ ਕਿ ਮੇਅਰ ਨੇ ਉਹਨਾਂ ਦੇ ਨਾਲ ਬਦਤਮੀਜ਼ੀ ਕੀਤੀ, ਉਹਨਾਂ ਦੇ ਕੰਮ ਨਹੀਂ ਕਰ ਰਹੇ। ਦੂਜੇ ਪਾਸੇ ਮੇਅਰ ਨੇ ਵੀ ਕੱਲ ਸ਼ਾਮ ਨੂੰ ਪ੍ਰੈਸ ਕਾਨਫਰੰਸ ਕਰਕੇ ਬੀਜੇਪੀ ਨੂੰ ਕਿਹਾ ਕਿ ਉਹ ਨਿਊਸੈਂਸ ਕ੍ਰੀਏਟ ਕਰਨ ਆਏ ਸੀਗੇ। ਤਾਂ ਹੁਣ ਭਾਜਪਾ ਨੇ ਧਰਨਾ ਲਗਾਇਆ ਹੋਇਆ ਸੀਗਾ ਕਾਰਪੋਰੇਸ਼ਨ ਜ਼ੋਨ ਡੀ ਦੇ ਦਫ਼ਤਰ ਦੇ ਵਿੱਚ, ਤਾਂ ਉਹਨਾਂ ਨੂੰ ਹੁਣ ਸਮਰਥਨ ਵੀ ਮਿਲ ਗਿਆ। ਭਾਜਪਾ ਨੂੰ ਅਕਾਲੀ ਦਲ ਅਤੇ ਕਾਂਗਰਸ ਦਾ ਵੀ ਸਮਰਥਨ ਮਿਲ ਗਿਆ। ਸਭ ਤੋਂ ਪਹਿਲਾਂ ਭਾਜਪਾ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਕੱਲ ਭਾਜਪਾ ਨੇ ਧਰਨਾ ਲਗਾਇਆ ਸੀ, ਅੱਜ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ ਵੀ ਸਮਰਥਨ ਮਿਲ ਗਿਆ। ਮੁੱਦਾ ਕੀ ਸੀਗਾ? ਹੁਣ ਲੜਾਈ ਕਿਸ ਚੀਜ਼, ਕਿੱਧਰ ਨੂੰ ਮੁੜ ਗਈ ਹੈ?
ਦੇਖੋ, ਮੈਂ ਕੱਲ ਵੀ ਬੇਨਤੀ ਕੀਤੀ ਸੀ, ਅੱਜ ਵੀ ਕਰ ਰਿਹਾ। ਇਹ ਧਰਨਾ ਭਾਰਤੀ ਜਨਤਾ ਪਾਰਟੀ ਦਾ ਨਹੀਂ, ਇਹ ਜਨਤਾ ਦਾ ਧਰਨਾ, ਇਹ ਪਬਲਿਕ ਦੇ ਹਿੱਤਾਂ ਦਾ ਧਰਨਾ। ਇਹ ਉਹ ਚੁਣੇ ਹੋਏ ਨੁਮਾਇੰਦੇ ਜਿਹੜੇ 50-50 ਹਜ਼ਾਰ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦੀ ਪ੍ਰਭੁੱਤਤਾ ਦਾ, ਉਹਨਾਂ ਦੇ ਯਾਰ ਸਟੇਟਸ ਦਾ ਇਹ ਵੀ ਮਾਮਲਾ। ਤੁਸੀਂ ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਹੋ, ਕੀ ਉਹ ਵਿਵਹਾਰ ਨਿੰਦਨਯੋਗ ਨਹੀਂ ਹੈ? ਅਗਰ ਤੁਸੀਂ ਕੌਂਸਲਰ ਨੂੰ ਧੱਕੇ ਮਾਰ ਕੇ ਆਪਣੀ ਸੱਤਾ ਦਾ ਦੁਰਉਪਯੋਗ ਕਰਕੇ ਬਾਹਰ ਕੱਢਦੇ ਹੋ ਤੇ ਆਮ ਜਨਤਾ ਨੂੰ ਤੁਸੀਂ ਕੀ ਯਾਰ ਸਾਬਤ ਕਰਨਾ ਜਾ ਰਹੇ ਹੋ? ਆਮ ਜਨਤਾ ਨੂੰ ਕੀ ਜਵਾਬ ਦੋਗੇ? ਸੋ ਉਸ ਜ਼ੁਲਮ ਦੇ ਖਿਲਾਫ ਅਸੀਂ ਬੈਠੇ ਹਾਂ। ਉਹਦੇ 'ਚ ਸਾਡੇ ਭਰਾ ਸ਼੍ਰੋਮਣੀ ਅਕਾਲੀ ਦਲ ਦੇ, ਸਾਡੇ ਭਰਾ ਕਾਂਗਰਸ ਦੇ, ਜਿਹੜੇ ਓਪੋਜੀਸ਼ਨ ਦੇ ਸਾਰੇ ਆ, ਉਹ ਇਹਦੇ 'ਚ ਸ਼ਾਮਲ ਹੋਏ ਨੇ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਔਰ ਆਹਵਾਨ ਵੀ ਕਰਦਾ ਸਾਰਿਆਂ ਨੂੰ, ਲੁਧਿਆਣੇ ਦੀ ਜਨਤਾ ਨੂੰ ਵੀ, ਇਹਦੇ ਵਿੱਚ ਅਸੀਂ ਰਲ ਮਿਲ ਕੇ ਸਾਰੇ ਸ਼ਾਮਲ ਹੋਈਏ ਔਰ ਇਹਨਾਂ ਦਾ ਜਿਹੜਾ ਚਿਹਰਾ ਉਹਨੂੰ ਬੇਨਕਾਬ ਕਰੀਏ।
ਮਾਨ ਸਾਹਿਬ, ਗੱਲ ਕੀ ਹੋਈ ਸੀਗੀ? ਮੇਅਰ ਸਾਹਿਬ ਕਹਿੰਦੇ ਨੇ ਕਿ ਭਾਜਪਾ ਵਾਲੇ ਨਿਊਸੈਂਸ ਕ੍ਰੀਏਟ ਕਰਨ ਆਏ ਸੀਗੇ, ਉਹ ਹੰਗਾਮਾ ਕਰਨ ਹੀ ਆਏ ਸੀ, ਤੈਅ ਕਰਕੇ ਆਏ ਸੀਗੇ। ਅਸਲ ਗੱਲ ਕੀ ਹੋਈ ਸੀ?
ਦੇਖੋ, ਮੇਰੀ ਇੱਕ ਗੱਲ ਸੁਣੋ, ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਜਿਹੜੇ 50-50 ਹਜ਼ਾਰ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਆਪਣੀ ਬੇਨਤੀ ਲਗਾਉਣ ਆਏ ਸੀ, ਉਹ ਫਰਿਆਦੀ ਬਣ ਕੇ ਆਏ ਸੀ, ਟਾਈਮ ਲੈ ਕੇ ਆਏ ਸੀਗੇ, ਸਮਾਂ ਦਿੱਤਾ ਸੀ ਤੁਸੀਂ ਉਹਨਾਂ ਦੀ, ਤੁਸੀਂ ਫਰਿਆਦ ਸੁਣਨ ਨੂੰ ਤਿਆਰ ਨਹੀਂ। ਤੁਹਾਡੇ ਦਿਮਾਗ ਤੇ ਸੱਤਾ ਚੜ੍ਹ ਗਈ ਆ ਤੇ ਤੁਸੀਂ ਕਹਿੰਦੇ ਇਨੋਸੈਂਟ। ਜੇ ਉਹ ਕੋਈ ਗੱਲ ਵੀ ਹੋਈ, ਦੋ ਘੜੀ ਤੁਹਾਡੀ ਗੱਲ ਮੈਂ ਮੰਨ ਲੈਣਾ, ਜੇ ਕੋਈ ਗੱਲ ਵੀ ਹੋਈ ਤੁਸੀਂ ਗੱਲ ਬਿਠਾ ਕੇ ਸੁਲਝਾ ਕੇ ਨਹੀਂ ਸਕੇ। ਇੱਕ ਠੰਡਾ ਗਲਾਸ ਪਾਣੀ ਦਾ ਤੁਸੀਂ ਪੀ ਲੈਂਦੇ, ਇੱਕ ਉਹਨਾਂ ਨੂੰ ਪਿਲਾ ਦਿੰਦੇ। ਬਹੁਤ ਵੱਡਾ ਰੁਤਬਾ ਹੁੰਦਾ ਮੇਅਰ ਦਾ, ਸ਼ਹਿਰ ਦੇ ਫਸਟ ਸਿਟੀਜ਼ਨ ਹੋ, ਬਹੁਤ ਵੱਡਾ ਰੁਤਬਾ ਹੁੰਦਾ, ਉਹਨਾਂ ਨੂੰ ਪਾਣੀ ਦਾ ਗਲਾਸ ਪਿਲਾਉਂਦੇ, ਆਪ ਵੀ ਪੀਂਦੇ, ਕੂਲ it, ਆਪਾਂ ਗੱਲ ਫਿਰ ਸ਼ੁਰੂ ਕਰ ਲੈਂਦੇ। ਲੇਕਿਨ ਉਹਨਾਂ ਦੀਆਂ ਸਮੱਸਿਆਵਾਂ ਦਾ ਨਿਪਟਾਰਾ ਤੁਸੀਂ ਨਾ ਵੀ ਕਰਦੇ, ਤੁਸੀਂ ਹੱਸ ਕੇ ਦੋ ਬੋਲ ਬੋਲ ਲੈਂਦੇ, ਉਹਨਾਂ ਨੂੰ ਸੈਟੀਸਫਾਈ ਕਰ ਲੈਂਦੇ, ਤਾਂ ਵੀ ਇਹ ਮਸਲਾ ਨਹੀਂ ਹੈਗਾ। ਬਟ ਜੇ ਕਿਸੇ ਦੀ ਇੱਜ਼ਤ ਨੂੰ ਤੁਸੀਂ ਲਲਕਾਰਦੇ ਹੋ, ਉਹ ਇੱਕ ਦੀ ਨਹੀਂ ਲਲਕਾਰ ਰਹੇ, ਸ਼ਹਿਰ ਦੇ 40 ਲੱਖ ਲੋਕ ਉਹਨਾਂ ਦੀ ਇੱਜ਼ਤ ਨੂੰ ਤੁਸੀਂ ਵੰਕਾਰ ਰਹੇ ਹੋ, ਉਹਨਾਂ ਨੂੰ ਲਲਕਾਰ ਰਹੇ ਹੋ।
ਤੇ ਬਾਈ ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਵੀ ਨਾਲ ਸਾਥ ਦੇ ਰਹੀ ਹੈ, ਸੱਤਾ ਧਿਰ ਫੇਰ ਕਹੂਗੀ ਵੀ ਇਹ ਸਾਨੂੰ ਬਦਨਾਮ ਕਰਨ ਦੇ ਵਾਸਤੇ ਸਾਰੀ ਆਪੋਜੀਸ਼ਨ ਇਕੱਠੀ ਹੋ ਗਈ ਹੈ।
ਦੇਖੋ, ਬਦਨਾਮ ਉਹਨੂੰ ਕੀਤਾ ਜਾਂਦਾ ਜਿਹਦੀ ਕੋਈ ਇੱਜ਼ਤ ਹੋਵੇ। ਇਹਨਾਂ ਦੀ ਇੱਜ਼ਤ ਹੀ ਹੈ ਨਹੀਂ, ਬਦਨਾਮ ਇਹਨਾਂ ਨੂੰ ਕੀ ਕਰੀਏ? ਮੇਅਰ ਮੈਡਮ ਨੂੰ ਸਤਿਕਾਰ ਦੇ ਨਾਲ 20 ਕੌਂਸਲਰ ਮਿਲਣ ਆਏ ਨੇ ਆਪਣੇ ਕੰਮਾਂ ਵਾਸਤੇ, ਸ਼ਹਿਰ ਦੇ ਵਿਕਾਸ ਦੇ ਲਈ, ਤੇ ਆਪਾਂ ਉਹਨਾਂ ਨੂੰ ਧੱਕੇ ਮਾਰ ਕੇ ਕਹੀਏ ਜੀ ਬਾਹਰ ਕੱਢ ਦਿਓ, ਜੇ ਧਰਨਾ ਲਾਓਗੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ। ਇਹੋ ਜਿਹੀ ਸ਼ਬਦਾਵਲੀ ਮੇਅਰ ਮੈਡਮ ਨੂੰ ਨਹੀਂ ਕਹਿਣੀ ਚਾਹੀਦੀ। ਅਸੀਂ ਪੂਰਨ ਸਮਰਥਨ ਦਿੰਦੇ ਆ ਜੀ ਇਸ ਧਰਨੇ ਨੂੰ, ਔਰ ਜਿਹੜੇ ਸਾਡੇ ਸ਼ਹਿਰ ਦੇ ਕੰਮ ਰੁਕੇ ਹੋਏ ਆ, ਅਸੀਂ ਉਸ ਕੰਮ ਲਈ, ਦੇਖੋ ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਕੋਈ ਗਲੀਆਂ ਦੇ ਪ੍ਰਧਾਨ ਨਹੀਂ ਹੈਗੇ, ਚੁਣੇ ਹੋਏ ਨੁਮਾਇੰਦੇ ਆ। ਲੋਕਾਂ ਨੇ ਇੱਕ ਇੱਕ ਨੁਮਾਇੰਦੇ ਨੂੰ 20-20 ਹਜ਼ਾਰ ਬੰਦੇ ਨੂੰ ਉਹਨੂੰ ਨੁਮਾਇੰਦਗੀ ਕਰਦਾ ਇੱਕ ਬੰਦਾ 20-20 ਹਜ਼ਾਰ ਲੋਕਾਂ ਦੀ, ਤੇ ਉਹਨਾਂ ਦੀ ਆਵਾਜ਼ ਜੇ ਅਸੀਂ ਮੇਅਰ ਮੈਡਮ ਤੱਕ ਨਹੀਂ ਲੈ ਕੇ ਜਾਵਾਂਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਸ਼ਹਿਰ ਦਾ ਵਿਕਾਸ ਹੋ ਸਕਦਾ। ਤੇ ਜੇ ਅਸੀਂ ਆਪਣੇ ਕੰਮਾਂ ਵਾਸਤੇ ਮੇਅਰ ਮੈਡਮ ਨੂੰ ਮਿਲਣ ਆਏ ਆ ਤੇ ਮੇਅਰ ਮੈਡਮ ਨੂੰ ਵੀ ਠੰਡੇ ਮਤੇ ਨਾਲ ਗੱਲ ਸੁਣ ਕੇ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਸੀ, ਨਾ ਕਿ ਦੁਕਾਰ ਕੇ ਭੇਜ ਦੇਣਾ ਚਾਹੀਦਾ ਸੀ।
ਮੈਂ ਪਹਿਲੇ ਦਿਨ ਤੋਂ ਇੱਕ ਬੇਨਤੀ ਕਰਦਾ ਆ ਰਿਹਾ, ਕੱਲ੍ਹ ਵੀ ਮੈਂ ਗੱਲ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਧਰਨਾ ਪ੍ਰਦਰਸ਼ਨ ਆ, ਇਹ ਭਾਰਤੀ ਜਨਤਾ ਪਾਰਟੀ ਦਾ ਨਹੀਂ ਹੈ, ਜਨਤਾ ਦਾ,
ਆਪੋਜੀਸ਼ਨ ਦੇ ਕੰਮ ਹੋ ਰਹੇ ਨੇ ਕਾਰਪੋਰੇਸ਼ਨ ਦੇ?
ਬਿਲਕੁਲ ਨਹੀਂ ਹੋ ਰਹੇ ਜੀ।
ਸਮੱਸਿਆਵਾਂ ਦਾ।
ਓਪੋਜੀਸ਼ਨ ਦੇ ਕੰਮ ਕੀ ਹੋਣਗੇ?
ਜਿਹੜੇ ਦੋ ਕੌਂਸਲਰ ਆਏ ਆ, ਉਹ 50-50 ਹਜ਼ਾਰ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਆਪਣੀਆਂ ਸਮੱਸਿਆ ਲੈ ਕੇ, ਟਾਈਮ ਲੈ ਕੇ ਮੇਅਰ ਸਾਹਿਬ ਨੂੰ ਮਿਲਣ ਆਏ ਆ, ਤੇ ਉਹਨਾਂ ਨਾਲ ਤੁਸੀਂ ਦੁਰਵਿਵਹਾਰ ਕੀਤਾ ਔਰ ਉਹ ਉਹਨਾਂ ਨਾਲ ਨਹੀਂ ਕੀਤਾ, ਸ਼ਹਿਰ ਦੀ 40 ਲੱਖ ਜਨਤਾ ਦੇ ਨਾਲ ਤੁਸੀਂ ਦੁਰਵਿਵਹਾਰ ਕੀਤਾ।
ਇਹਨਾਂ ਦੇ ਆਪ ਦੇ ਸੀਨੀਅਰ ਡਿਪਟੀ ਮੇਅਰ, ਡਿਪਟੀ ਮੇਅਰ ਦੀ ਤਾਂ ਮੇਅਰ ਮੈਡਮ ਨਾਲ ਬਣਦੀ ਨਹੀਂ। ਆ ਹਫਤਾ ਪਹਿਲਾਂ FNCC ਦੀ ਮੀਟਿੰਗ ਹੋਈ ਹੈ ਔਰ ਇਹਨਾਂ ਦੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਨਾ ਆਪਸ ਦੇ ਵਿੱਚ ਤਾਲਮੇਲ ਹੋਣ ਕਰਕੇ FNCC ਦੀ ਸਾਡੀ ਮੀਟਿੰਗ ਕੈਂਸਲ ਹੋ ਗਈ, ਜਿਹਦੇ ਵਿੱਚ ਸਾਡੇ ਸਾਰੇ ਕੰਮ ਪਾਸ ਹੋਣੇ ਸੀਗੇ, ਉਹ ਸਾਰੀ ਮੀਟਿੰਗ ਮੁਲਤਵ ਹੋ ਗਈ ਹੈ।
ਔਰ ਉਹਦਾ ਖਮਿਆਜਾ ਜਦੋਂ ਤੁਹਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਅਸੀਂ ਬੈਠੇ ਆ, ਔਰ ਇਹ ਸਾਡੇ ਨਾਲ ਨਹੀਂ ਹੋ ਰਿਹਾ, ਇਹ ਇਕੱਲੇ ਬੀਜੇਪੀ ਦੇ ਕੌਂਸਲਰ ਨਹੀਂ ਹੋ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਭਰਾ ਬੈਠੇ ਨੇ, ਕਾਂਗਰਸ ਦੇ ਸਾਡੇ ਭਰਾ ਬੈਠੇ ਨੇ, ਇਹ ਸਭ ਨਾਲ ਹੋ ਰਿਹਾ।
ਹੁਣ ਪਤਾ ਨਹੀਂ ਕਦੋਂ ਮੀਟਿੰਗ ਹੋਣਗੀ, ਕਦੋਂ ਨਹੀਂ ਹੋਊਗੀ, ਉਦੋਂ ਸਾਡੇ ਕੰਮ ਪਾਸ ਹੋਣਗੇ ਕਿ ਪਤਾ ਨਹੀਂ ਨਹੀਂ ਹੋਣਗੇ। ਔਰ ਅਸੀਂ ਸ਼ਹਿਰ ਦੇ ਵਿਕਾਸ ਦੇ ਲਈ ਹਮੇਸ਼ਾ ਸਾਰੇ ਭਰਾ ਇਕੱਠੇ ਆ, ਸਾਰੀਆਂ ਪਾਰਟੀਆਂ ਇਕੱਠੀਆਂ।
ਉਹਨਾਂ ਦੇ ਆਪਣੇ ਜਿਹੜੇ ਕੌਂਸਲਰ ਨੇ, ਆਪਣੇ ਮੇਅਰ, ਡਿਪਟੀ ਮੇਅਰ ਨੇ,
ਸਾਨੂੰ ਸਭ ਤੋਂ ਪਹਿਲਾਂ ਸਾਡਾ ਲੁਧਿਆਣਾ ਸ਼ਹਿਰ ਹੈ, ਪਾਰਟੀਆਂ ਸਭ ਤੋਂ ਬਾਅਦ ਦੇ ਵਿੱਚ।
ਬਿਲਕੁਲ, ਤਾਂ ਕਾਂਗਰਸੀ ਵੀ ਇੱਥੇ ਪਹੁੰਚੇ ਨੇ, ਪੰਕਜ ਕਾਕਾ ਜੀ ਮੌਜੂਦ ਨੇ।
ਉਹ ਵੀ ਇਸ
ਪੰਕਜ ਜੀ, ਫੇਰ ਉਹੀ ਗੱਲ ਹੈ, ਸੱਤਾ ਧਿਰ ਕਹੂਗੀ ਕਿ ਸਾਰੇ ਜਿਹੜੇ ਵਿਰੋਧੀ ਨੇ ਉਹ ਇਕੱਠੇ ਹੋ ਗਏ ਸਾਨੂੰ ਢਾਹ ਲਾਉਣ ਦੇ ਵਾਸਤੇ।
ਨਹੀਂ ਨਹੀਂ, ਉਹ ਤਾਂ ਪਾਵਰ 'ਚ ਉਹਨਾਂ ਨੂੰ ਕੌਣ ਢਾਹ ਲਾ ਸਕਦਾ? ਜੇ ਢਾਹ ਲਾਉਣ ਵਾਲੀ ਗੱਲ ਹੁੰਦੀ ਫਿਰ ਕੱਲ੍ਹ ਇਹ ਮਸਲਾ ਹੋਣਾ ਹੀ ਨਹੀਂ ਸੀ। ਜੇ ਹੋ ਵੀ ਗਿਆ ਸੀ, ਹੈ ਕੀ ਹੈ, ਮੇਅਰ ਮੈਡਮ ਹੁਣ ਆਉਣ, ਅਸੀਂ ਉਹਨਾਂ ਦੇ ਨਾਲ ਦੇ ਹੀ ਹੈ, ਹਾਊਸ ਦੇ ਮੈਂਬਰ ਹੈ। ਪੁੱਛ ਲੈਣ ਕਿ ਭਾਈ ਕਿਹੜੀ ਗੱਲ ਦਾ ਤੁਹਾਨੂੰ ਬੁਰਾ ਲੱਗਿਆ, ਇੱਕ ਮਿੰਟ 'ਚ ਰਿਜ਼ੋਲਵ ਹੋ ਜਾਊਗੀ। ਹਾਈ ਹੈਡਡਨੈਸ ਨਹੀਂ ਰੱਖਣੀ ਚਾਹੀਦੀ।
ਤੁਹਾਡਾ ਸਮਰਥਨ ਭਾਜਪਾ ਨੂੰ ਦੇਣ ਦਾ ਕੀ ਮਕਸਦ ਹੈ?
ਸਰ, ਭਾਜਪਾ ਨੂੰ ਸਮਰਥਨ ਜਾਂ ਅਕਾਲੀ ਦਲ ਨੂੰ ਸਮਰਥਨ ਨਹੀਂ ਹੈ। ਅਸੀਂ ਵੀ ਆਪੋਜੀਸ਼ਨ 'ਚ, ਉਹ ਵੀ ਆਪੋਜੀਸ਼ਨ। ਉਹਨਾਂ ਦੀ ਬਣਦੀ ਰਿਸਪੈਕਟ ਤੇ ਜਿਹੜੇ ਹੱਕ ਨੇ ਇਹ ਉਹਦੇ ਵਾਸਤੇ ਮੈਂ ਇੱਥੇ ਆਇਆ ਕਿ ਸਾਡੇ ਕੋਟੇ ਨਹੀਂ ਹਜੇ ਤੱਕ ਕੌਂਸਲਰਾਂ ਦੇ। 5-6 MLA ਤੇ ਮੇਅਰ ਮੈਡਮ ਤੇ ਅਫਸਰਸ਼ਾਹੀ ਸ਼ਹਿਰ ਨੂੰ ਚਲਾਊਗੀ, ਤੇ ਜਿਹੜੇ ਸਾਨੂੰ ਲੋਕਾਂ ਨੇ ਵੋਟਾਂ ਪਾ ਕੇ ਵਾਰਡਾਂ 'ਚ ਜਿਤਾ ਕੇ ਭੇਜਿਆ, ਅਸੀਂ ਵੀ ਲੋਕਾਂ ਨੂੰ ਜਵਾਬਦੇਹ ਹਾਂ। ਉਹ ਕੋਟੇ ਨਹੀਂ ਮਿਲ ਰਹੇ, ਮਸ਼ੀਨਰੀ ਨਹੀਂ ਮਿਲ ਰਹੀ, ਗੰਦਗੀ ਦਾ ਬੁਰਾ ਹਾਲ ਹੈ, 39ਵੇਂ ਨੰਬਰ ਤੇ ਆ ਗਏ ਹੈ ਪੂਰੇ ਇੰਡੀਆ 'ਚ। ਸੋ ਮੁੱਦੇ ਹੈਗੇ ਆ, ਖੱਡੇ ਬਰਸਾਤਾਂ ਦਾ ਬੁਰਾ ਹਾਲ ਹੈ, ਕੱਚੇ ਖੱਡੇ ਵੀ ਨਹੀਂ ਭਰੇ ਜਾ ਰਹੇ, ਔਰ ਨਹੀਂ ਹੋ ਰਹੇ ਸਰ।
ਕੰਮ ਨਹੀਂ ਹੋ ਰਹੇ?
ਤੇ ਇਹ ਵੀ ਤਾਂ ਕੰਮ ਨੂੰ ਲੈ ਕੇ ਰੋਣ ਗਏ ਆ ਉੱਥੇ।
ਨਹੀਂ, ਸਭ ਦੇ ਕੰਮ ਹੀ ਨਹੀਂ ਹੋ ਰਹੇ ਜਾਂ ਆਪੋਜੀਸ਼ਨ ਦੇ ਨਹੀਂ ਹੋ ਰਹੇ?
ਉਹ ਵੈਸੇ ਤਾਂ ਸਭ ਦਾ ਹੀ ਬੁਰਾ ਹਾਲ ਹੈ, ਬਟ ਆਪੋਜੀਸ਼ਨ ਦਾ ਤਾਂ ਇਹਨਾਂ ਨੇ ਹੱਥ ਬਾਹਾਂ ਸਭ ਕੁਝ ਬੰਨ੍ਹ ਕੇ ਰੱਖ ਲਿਆ।
ਹੁਣ ਕੀ ਕਰਦੇ ਹੋ ਮੰਗ? ਕਿਉਂਕਿ ਇਹ ਕਹਿੰਦੇ ਨੇ ਕਿ ਅਸੀਂ ਦਿਨ ਰਾਤ ਧਰਨਾ ਜਾਰੀ ਰੱਖਾਂਗੇ, ਤੁਸੀਂ ਵੀ ਨਾਲ ਸਮਰਥਨ ਰੱਖੋ।
ਬਿਲਕੁਲ, ਜੇ ਇਹ ਤਾਂ ਦੇਖੋ ਉਹ ਫਸਟ ਸਿਟੀਜ਼ਨ ਨੇ ਮੇਅਰ ਸ਼ਹਿਰ ਦੇ, ਤੇ ਦਿਲ ਵੱਡਾ ਰੱਖਣ। ਰੱਬ ਨੇ ਉਹਨਾਂ ਨੂੰ ਪਾਵਰ ਦਿੱਤੀ ਹੈ, ਗੱਦੀ ਦਿੱਤੀ ਹੈ, ਹੈ ਕੀ ਹੈ, ਅਸੀਂ ਕੋਈ ਪਾਕਿਸਤਾਨ ਤੋਂ ਤਾਂ ਹੈ ਨਹੀਂ ਗੇ, ਉਹਨਾਂ ਦੇ ਨਾਲ ਦੇ ਹੀ ਹੈ। ਤਾਂ ਆ ਜਾਣ 2 ਮਿੰਟ 'ਚ, ਅਗਰ ਕੋਈ ਰੁੱਸ ਗਿਆ, ਉਹ ਵੱਡੇ ਨੇ ਅਹੁਦੇ 'ਚ, ਮੇਅਰ ਨੇ, ਤੇ ਉਹ ਮਨਾ ਲੈਣ, ਹੈ ਕਿਹੜੀ ਗੱਲ ਹੈ, ਇਹ ਕਿਹੜਾ ਕੋਈ ਨਜਾਇਜ਼ ਮੰਗ ਮੰਗ ਰਹੇ ਆ।
ਹਾਂ, ਬਿਲਕੁਲ ਬਿਲਕੁਲ। ਤਾਂ ਕੋਈ ਨਜਾਇਜ਼ ਮੰਗ ਨਹੀਂ ਕਹਿੰਦੇ ਅਸੀਂ ਮੰਗ ਰਹੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਭਾਜਪਾ ਦੇ ਧਰਨੇ ਨੂੰ ਹੁਣ ਸਮਰਥਨ ਜਿਹੜਾ ਅਕਾਲੀ ਦਲ ਅਤੇ ਕਾਂਗਰਸ ਦਾ ਵੀ ਮਿਲ ਗਿਆ, ਤਾਂ ਇਕੱਠੇ ਹੁਣ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਕਾਰਪੋਰੇਸ਼ਨ ਜ਼ੋਨ ਡੀ ਦੇ ਦਫ਼ਤਰ ਦੇ ਵਿੱਚ।